ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜੀ ਦਾ, ਸਮੂਹ ਸਾਧ ਸੰਗਤ ਦਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਆਪ ਸਭ ਸਮੂਹ ਸਾਧ ਸੰਗਤ ਦਾ ਬਹੁਤ-ਬਹੁਤ ਧੰਨਵਾਦ, ਬਹੁਤ-ਬਹੁਤ ਸ਼ੁਕਰੀਆ ਸਾਡੇ ਚੈਨਲ ਨੂੰ ਇੰਨਾ ਮਾਣ ਸਤਿਕਾਰ ਦੇਣ ਲਈ, ਇੰਨਾ ਪਿਆਰ ਬਖਸ਼ਣ ਲਈ। ਇਸੇ ਤਰ੍ਹਾਂ ਸਾਡੇ ਚੈਨਲ ਨਾਲ ਜੁੜੇ ਰਹਿਣਾ ਤੇ ਗੁਰਬਾਣੀ ਦਾ ਇਤਿਹਾਸ ਪੜ੍ਹਦੇ ਰਹਿਣਾ, ਗੁਰਬਾਣੀ ਦਾ ਅਭਿਆਸ ਕਰਨਾ ਤੇ ਹੋਰਾਂ ਨੂੰ ਵੀ ਕਰਾਉਣਾ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਕਿਵੇਂ ਇੱਕ ਪਰਿਵਾਰ ਦੀ ਕੀਤੀ ਹੋਈ ਗੁਰੂ ਘਰੇ ਅਰਦਾਸ ਨੇ ਉਹਨਾਂ ਨੂੰ ਅਮਰੀਕਾ ਪਹੁੰਚਾਇਆ, ਜਿੱਥੇ ਕਿ ਉਹਨਾਂ ਦੇ ਜਾਣ ਦੀ ਉਮੀਦ ਹੀ ਖਤਮ ਹੋ ਚੁੱਕੀ ਸੀ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ ਜੀ। ਹੁਣ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਵਿੱਚ ਹਾਜ਼ਰੀ ਭਰੀਏ। ਸਾਰੇ ਬੋਲੋ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਜੋ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਜਾ ਰਹੇ ਹਾਂ, ਇਹ ਸਾਡੇ ਰਿਲੇਟਿਵ ਦੀ ਹੱਡ ਬੀਤੀ ਏ, ਪਰ ਸਾਧ ਸੰਗਤ ਜੀ, ਅਸੀਂ ਉਹਨਾਂ ਦਾ ਨਾਂ ਪਤਾ ਗੁਪਤ ਰੱਖਾਂਗੇ, ਕਿਉਂਕਿ ਇਹ ਇੱਕ ਪਰਿਵਾਰ ਦੇ ਪਰਦੇ ਹੁੰਦੇ ਹਨ ਜੋ ਆਪਾਂ ਕਿਸੇ ਦੇ ਸਾਹਮਣੇ ਨਹੀਂ ਖੋਲ੍ਹ ਸਕਦੇ। ਸਾਧ ਸੰਗਤ ਜੀ, ਉਹ ਪਰਿਵਾਰ ਵਿੱਚ ਪੰਜ ਜੀ ਸਨ, ਦੋਵੇਂ ਪਤੀ ਪਤਨੀ ਤੇ ਤਿੰਨ ਉਹਨਾਂ ਦੇ ਬੱਚੇ। ਸਾਧ ਸੰਗਤ ਜੀ, ਪਹਿਲਾਂ ਉਹਨਾਂ ਦਾ ਕਾਰੋਬਾਰ ਬੰਬੇ ਸਿਟੀ ਵਿੱਚ ਸੀ, ਉੱਥੇ ਜੌਬ ਕਰਦੇ ਸਨ ਤੇ ਉਹਨਾਂ ਦੇ ਬੱਚੇ ਤੇ ਫੈਮਿਲੀ ਵੀ ਉਹਨਾਂ ਦੇ ਨਾਲ ਰਹਿੰਦੇ ਸਨ। ਸਾਧ ਸੰਗਤ ਜੀ, ਕੁਝ ਸਮੇਂ ਬਾਅਦ ਉਹ ਆਪ ਤਾਂ ਅਮਰੀਕਾ ਚਲੇ ਗਏ, ਪਰ ਉਹਨਾਂ ਦੀ ਪਤਨੀ ਤੇ ਬੱਚੇ ਇੱਧਰ ਹੀ ਇੰਡੀਆ ਵਿੱਚ ਸਨ। ਕੁਝ ਸਮਾਂ ਉਹ ਉੱਥੇ ਬੰਬੇ ਹੀ ਰਹਿੰਦੇ ਰਹੇ, ਕਿਉਂਕਿ ਬੱਚਿਆਂ ਦੀ ਸਟੱਡੀ ਉੱਥੇ ਚੱਲਦੀ ਸੀ, ਤਾਂ ਉਹ ਬੱਚਿਆਂ ਨੂੰ ਲੈ ਕੇ ਉਹਨਾਂ ਦੇ ਮਾਤਾ ਜੀ ਉੱਥੇ ਉਹਨਾਂ ਦੀ ਪੜ੍ਹਾਈ ਕਰਾ ਰਹੇ ਸਨ। ਸਾਧ ਸੰਗਤ ਜੀ, ਪਤਾ ਨਹੀਂ ਕੀ ਕਾਰਨ ਸੀ, ਜਿਹੜੇ ਉਹਨਾਂ ਦੇ ਹਸਬੈਂਡ ਗਏ ਸੀ ਨਾ ਯੂ ਐਸ ਏ, ਉਹ ਪੱਕੇ ਹੀ ਨਹੀਂ ਸਨ ਹੋ ਰਹੇ। ਉਹਨਾਂ ਨੂੰ ਕਾਫੀ ਗਿਆਂ ਨੂੰ ਸਾਲ ਹੋ ਗਏ ਸੀ, ਅੱਠ ਦਸ ਸਾਲ ਬੀਤ ਚੁੱਕੇ ਸੀ, ਪਰ ਉਹਨਾਂ ਦੇ ਪੱਕੇ ਹੋਣ ਵਾਲੇ ਕਾਗਜ਼ ਨਹੀਂ ਸਨ ਲੱਗ ਰਹੇ। ਸਾਧ ਸੰਗਤ ਜੀ, ਇੰਨਾ ਸਮਾਂ ਆਪਦੀ ਫੈਮਿਲੀ ਤੋਂ ਅਲੱਗ ਰਹਿਣਾ ਕੋਈ ਸੌਖੀ ਗੱਲ ਨਹੀਂ ਹੁੰਦੀ। ਸਾਧ ਸੰਗਤ ਜੀ, ਪਰ ਉਹਨਾਂ ਨੇ ਕੋਸ਼ਿਸ਼ ਨਾ ਛੱਡੀ, ਉਹ ਆਪਦੀ ਫਾਈਲ ਲਾਉਂਦੇ ਰਹੇ, ਕਿਉਂਕਿ ਸਾਧ ਸੰਗਤ ਜੀ, ਉਹਨਾਂ ਨੂੰ ਪਤਾ ਸੀ ਵੀ ਮੈਂ ਹੁਣ ਉੱਥੇ ਰਹਿੰਦੇ ਨੂੰ ਮੈਨੂੰ ਇੰਨੇ ਸਾਲ ਹੋ ਗਏ, ਮੈਂ ਇੱਧਰ ਆ ਕੇ ਵੀ ਕੀ ਕਰ ਸਕਦਾ।
ਸਾਧ ਸੰਗਤ ਜੀ, ਜੋ ਉਹਨਾਂ ਦੇ ਵਾਈਫ ਸਨ, ਉਹਨਾਂ ਨੇ ਬਹੁਤ ਜਗ੍ਹਾ ਤੇ ਅਰਦਾਸਾਂ ਬੇਨਤੀਆਂ ਵੀ ਕਰਵਾਈਆਂ, ਬਹੁਤ ਜਗ੍ਹਾ ਤੇ ਪਾਠ ਵੀ ਸੁੱਖੇ। ਸਾਧ ਸੰਗਤ ਜੀ, ਜਿੱਥੇ ਵੀ ਕੋਈ ਕਹਿੰਦਾ ਸੀ ਉਹ ਉੱਥੇ ਹੀ ਜਾਂਦੇ ਸੀ, ਪਰ ਪਤਾ ਨਹੀਂ ਕੀ ਗੱਲ, ਉਹਨਾਂ ਦਾ ਕੰਮ ਨਹੀਂ ਸੀ ਹੱਲ ਹੋ ਰਿਹਾ। ਤੇ ਇਸ ਗੱਲ ਨੂੰ ਲੈ ਕੇ ਦੁਖੀ ਉਹਨਾਂ ਦੇ ਹਸਬੈਂਡ ਉੱਥੇ ਬਾਹਰ ਬੈਠੇ ਬਹੁਤ ਡਰਿੰਕ ਕਰਦੇ ਸਨ, ਬਹੁਤ ਸ਼ਰਾਬ ਪੀਣ ਲੱਗ ਗਏ, ਕਿਉਂਕਿ ਉਹਨਾਂ ਨੂੰ ਹਰ ਸਮੇਂ ਇਹ ਟੈਨਸ਼ਨ ਰਹਿੰਦੀ ਸੀ ਕਿ ਪਤਾ ਨਹੀਂ ਮੇਰੇ ਪਰਿਵਾਰ ਨੇ ਮੇਰੇ ਕੋਲ ਆਉਣਾ ਵੀ ਏ ਕਿ ਨਹੀਂ। ਇੰਨੇ ਸਾਲ ਹੋ ਗਏ ਮੈਨੂੰ ਇੱਥੇ ਮਿਹਨਤ ਕਰਦਿਆਂ ਨੂੰ, ਮੈਂ ਆਪਣਾ ਸਾਰਾ ਘਰ ਬਾਰ, ਆਪਦਾ ਪਰਿਵਾਰ ਛੱਡ ਕੇ ਇੱਥੇ ਆ ਗਿਆ। ਨਾ ਮੈਂ ਹੁਣ ਉੱਧਰ ਮੁੜਨ ਜੋਗਾ ਨਾ ਉਹ ਇੱਧਰ ਆ ਸਕਦੇ ਨੇ। ਇਹ ਸਾਡੇ ਨਾਲ ਕੀ ਹੋ ਗਿਆ? ਸਾਧ ਸੰਗਤ ਜੀ, ਇੱਕ ਦੇ ਇੱਕ ਆਖਿਰ ਤੇ ਤਾਂ ਅਰਦਾਸ ਬੇਨਤੀ ਸੁਣੀ ਜਾਂਦੀ ਏ, ਉਹਨਾਂ ਦੀ ਵੀ ਸੁਣੀ ਗਈ। ਸਾਧ ਸੰਗਤ ਜੀ, ਉਹ ਬਾਰਾਂ ਸਾਲਾਂ ਬਾਅਦ ਪੱਕੇ ਹੋ ਗਏ ਉੱਥੇ। ਉਹਨਾਂ ਨੂੰ ਬਹੁਤ ਖੁਸ਼ੀ ਹੋਈ ਵੀ ਮੈਂ ਪੱਕਾ ਹੋ ਗਿਆ, ਹੁਣ ਮੇਰਾ ਪਰਿਵਾਰ ਮੇਰੇ ਕੋਲ ਆ ਜਾਏਗਾ। ਤੇ ਪਰਿਵਾਰ ਨੂੰ ਵੀ ਉਹਨਾਂ ਦੇ ਕੋਲ ਜਾਣ ਦੀ ਬਹੁਤ ਖੁਸ਼ੀ ਹੋਈ, ਕਿਉਂਕਿ ਸਾਧ ਸੰਗਤ ਜੀ, ਇਹ ਤਾਂ ਹਰ ਪਰਿਵਾਰ ਨਾਲ ਹੀ ਹੁੰਦਾ ਹੈ, ਬੱਚਿਆਂ ਬਿਨਾਂ ਕਿਹੜੇ ਮਾਪਿਆਂ ਦਾ ਜੀਅ ਲੱਗਦਾ ਏ। ਸਾਧ ਸੰਗਤ ਜੀ, ਉਹਨਾਂ ਨੇ ਆਪਦੀ ਫੈਮਿਲੀ ਨੂੰ ਵੀ ਕਿਹਾ ਵੀ ਤੁਸੀਂ ਵੀ ਆਪਣੇ ਇੱਧਰ ਕਾਗਜ਼ ਪੱਤਰ ਰੈਡੀ ਕਰ ਲਓ, ਕਿਉਂਕਿ ਹੁਣ ਮੈਂ ਬਹੁਤ ਜਲਦ ਤੁਹਾਨੂੰ ਬੁਲਾ ਰਿਹਾ ਹਾਂ। ਤੇ ਉਹਨਾਂ ਨੇ ਵੀ ਸਾਧ ਸੰਗਤ ਜੀ ਇੱਧਰੋਂ ਆਪਦੇ ਕਾਗਜ਼ ਪੱਤਰ ਬਣਾਉਣੇ ਸ਼ੁਰੂ ਕਰ ਦਿੱਤੇ। ਜਦੋਂ ਉਹਨਾਂ ਨੇ ਕਾਗਜ਼ ਪੱਤਰ ਬਣਾਉਣੇ ਸੀ ਤਾਂ ਸਾਧ ਸੰਗਤ ਜੀ, ਉਹਨਾਂ ਨੇ ਕਾਗਜ਼ਾਂ ਵਿੱਚ ਆਪਣਾ ਬੰਬੇ ਦਾ ਰਹਿਣ ਦਾ ਨਾਂ ਜ਼ਿਕਰ ਕੀਤਾ। ਉਹਨਾਂ ਨੇ ਆਪਦੇ ਪਿੰਡ ਦਾ ਨਾਮ ਨੋਟ ਕਰਵਾ ਲਿਆ। ਪਰ ਉਹਨਾਂ ਨੂੰ ਇੱਥੇ ਵੀ ਸਾਧ ਸੰਗਤ ਜੀ ਇੱਕ ਪ੍ਰੋਬਲਮ ਆ ਗਈ, ਕਿਉਂਕਿ ਜਿਹੜੇ ਉਹਨਾਂ ਦੇ ਬੱਚੇ ਸਨ ਉਹਨਾਂ ਨੂੰ ਪੰਜਾਬੀ ਨਹੀਂ ਸੀ ਆਉਂਦੀ। ਤਾਂ ਫਿਰ ਉਹਨਾਂ ਨੂੰ ਮਜਬੂਰਨ ਪਿੰਡ ਵਿੱਚ ਆ ਕੇ ਰਹਿਣਾ ਪਿਆ, ਕਿਉਂਕਿ ਉਹਨਾਂ ਨੇ ਕਿਹਾ ਉਹਨਾਂ ਨੇ ਕਿਹਾ ਵੀ ਜੇਕਰ ਏਅਰਪੋਰਟ 'ਤੇ ਜਾ ਕੇ ਇਹਨਾਂ ਨੂੰ ਕੋਈ ਵੀ ਕੁਐਸਚਨ ਕਰ ਲਿਆ ਤਾਂ ਇਹਨਾਂ ਦੇ ਮਾਇੰਡ ਵਿੱਚ ਇਹ ਗੱਲ ਨਹੀਂ ਹੋਣੀ ਵੀ ਅਸੀਂ ਇਸ ਪਿੰਡ ਦੇ ਹਾਂ, ਇਹਨਾਂ ਨੇ ਤਾਂ ਜਿੱਥੇ ਰਹਿੰਦੇ ਹਾਂ ਉੱਥੋਂ ਦਾ ਹੀ ਬੋਲ ਦੇਣਾ ਏ। ਅੱਗੇ ਆਪਣਾ ਬੜੇ ਮੁਸ਼ਕਲਾਂ ਦੇ ਨਾਲ ਮਸਲਾ ਹੱਲ ਹੋ ਰਿਹਾ ਏ, ਉਹ ਨਾ ਹੋਵੇ ਵੀ ਆਪਣੇ ਇਹ ਦਿੱਕਤ ਲੱਗ ਜਾਵੇ, ਕਿਉਂਕਿ ਸਾਧ ਸੰਗਤ ਜੀ, ਬੱਚਿਆਂ ਨੂੰ ਨਹੀਂ ਪਤਾ ਹੁੰਦਾ, ਉਹਨਾਂ ਦੇ ਮੂੰਹ 'ਚੋਂ ਸੱਚੀ ਗੱਲ ਹੀ ਨਿਕਲਦੀ ਏ। ਫਿਰ ਉਹ ਇੱਥੇ ਆ ਕੇ ਆਪਦੇ ਪਿੰਡ ਵਿੱਚ ਰਹਿਣ ਲੱਗ ਪਏ, ਜੱਦੀ ਪਿੰਡ ਵਿੱਚ, ਜੋ ਇਹਨਾਂ ਦਾ ਪੁਰਾਣਾ ਪਿੰਡ ਸੀ। ਸਾਧ ਸੰਗਤ ਜੀ, ਇੱਥੇ ਹੀ ਉਹਨਾਂ ਨੇ ਬੱਚੇ ਪੜ੍ਹਨੇ ਪਾ ਦਿੱਤੇ ਵੀ ਬੱਚਿਆਂ ਦਾ ਰੂਟੀਨ ਇੱਥੋਂ ਦਾ ਬਣ ਜਾਏਗਾ, ਤਾਂ ਕਿ ਬੱਚਿਆਂ ਨੂੰ ਜਦੋਂ ਕੋਈ ਵੀ ਸਵਾਲ ਕਰੇ ਤਾਂ ਬੱਚੇ ਇਹ ਇੱਥੋਂ ਦਾ ਹੀ ਨਾਮ ਲੈਣ ਤੇ ਥੋੜ੍ਹੀ ਬਹੁਤੀ ਉਹਨਾਂ ਨੂੰ ਪੰਜਾਬੀ ਵੀ ਬੋਲਣੀ ਆ ਜਾਵੇ। ਜਦੋਂ ਸਾਧ ਸੰਗਤ ਜੀ ਕਿਸਮਤ ਮਾੜੀ ਹੋਵੇ ਤਾਂ ਉਦੋਂ ਤਾਂ ਆਪਣੇ ਆਪ ਹੀ ਮੁਸ਼ਕਲਾਂ ਅੱਗੇ ਆਣ ਖੜ੍ਹੀਆਂ ਹੁੰਦੀਆਂ ਹਨ। ਉਹਨਾਂ ਨਾਲ ਜੋ ਹੋਇਆ ਸਾਧ ਸੰਗਤ ਜੀ, ਉਹ ਵਿਚਾਰੇ ਸੋਚ ਵੀ ਨਹੀਂ ਸੀ ਸਕਦੇ।
ਉਹਨਾਂ ਦੇ ਸਾਰੇ ਕਾਗਜ਼ ਪੱਤਰ ਤਿਆਰ ਹੋ ਗਏ। ਉਹ ਦਿੱਲੀ ਗਏ, ਉੱਥੋਂ ਸਟੈਂਪਾਂ ਵਗੈਰਾ ਲੱਗ ਕੇ ਆ ਗਈਆਂ। ਪਰ ਕੀ ਹੋਇਆ ਸਾਧ ਸੰਗਤ ਜੀ, ਦਿੱਲੀ ਉਹ ਬੱਸ ਤੇ ਚਲੇ ਗਏ ਕਿਸੇ ਨੂੰ ਨਾਲ ਲੈ ਕੇ। ਜਦੋਂ ਰਕਸ਼ੇ ਵਿੱਚੋਂ, ਆਟੋ ਵਿੱਚੋਂ ਵਾਪਸ ਉਤਰ ਕੇ ਬੱਸ ਤੇ ਚੜ੍ਹੇ ਤਾਂ ਜਿਹੜੇ ਕਾਗਜ਼ ਸੀਗੇ ਉਹ ਤਾਂ ਉਹਨਾਂ ਦੇ ਆਟੋ ਵਿੱਚ ਹੀ ਪਏ ਰਹਿ ਗਏ। ਸਾਧ ਸੰਗਤ ਜੀ, ਉਹ ਕਾਗਜ਼ ਉਹਨਾਂ ਨੇ ਬੜੀ ਮੁਸ਼ਕਲ ਨਾਲ ਤਿਆਰ ਕੀਤੇ ਸੀਗੇ। ਸਾਧ ਸੰਗਤ ਜੀ, ਫਿਰ ਉਹ ਬੜਾ ਵਿਚਾਰਾ ਵਿਚਾਰੇ ਬੜਾ ਭੱਜੇ। ਉਹਨਾਂ ਨੇ ਦਿੱਲੀ ਦੇ ਜਿਹੜੇ ਦਿੱਲੀ ਦੇ ਲੋਕਲ ਅਖਬਾਰ ਨੇ, ਨਿਊਜ਼ ਪੇਪਰ ਨੇ, ਉਹਨਾਂ ਵਿੱਚ ਵੀ ਆਪਦੀ ਖਬਰ ਲਗਵਾਈ। ਉਹਨਾਂ ਨੇ ਉਹਦੇ ਵਿੱਚ ਇਹ ਵੀ ਇਤਿਹਾ ਇਸ਼ਤਿਹਾਰ ਛਪਾਇਆ ਵੀ ਅਸੀਂ ਜੋ ਵੀ ਰਕਸ਼ੇ ਵਾਲਾ, ਜੋ ਵੀ ਆਟੋ ਵਾਲਾ ਜਿਹਦੇ ਕੋਲ ਸਾਡੇ ਕਾਗਜ਼ ਰਹਿ ਗਏ ਨੇ, ਉਸ ਨੂੰ ਇਨਾਮ ਵਜੋਂ ਇੰਨੀ ਰਾਸ਼ੀ ਦਿਆਂਗੇ, ਉਹ ਸਾਡੇ ਪਲੀਜ਼ ਕਾਗਜ਼ ਵਾਪਸ ਕਰ। ਪਰ ਸਾਧ ਸੰਗਤ ਜੀ, ਉਹਨਾਂ ਨੂੰ ਕਿਸੇ ਪਾਸਿਓਂ ਵੀ ਕੋਈ ਪ੍ਰੂਫ ਨਾ ਮਿਲਿਆ, ਕੋਈ ਮੈਸੇਜ ਨਾ ਆਇਆ, ਕਿਉਂਕਿ ਸਾਧ ਸੰਗਤ ਜੀ, ਉਹਨਾਂ ਨੂੰ ਇਹ ਯਾਦ ਵੀ ਨਹੀਂ ਸੀ ਵੀ ਅਸੀਂ ਆਪਦੇ ਕਾਗਜ਼ ਕਿੱਥੇ ਭੁੱਲੇ ਹਾਂ, ਅਸੀਂ ਆਟੋ ਵਿੱਚ ਭੁੱਲੇ ਹਾਂ ਜਾਂ ਕਿਤੇ ਬੱਸ ਵਿੱਚ ਭੁੱਲੇ ਹਾਂ। ਹੋ ਸਕਦਾ ਇਹ ਉਹ ਦਿੱਲੀ ਤੋਂ ਕਿਤੇ ਅੱਗੇ ਆ ਕੇ ਕਿਸੇ ਬੱਸ ਵਿੱਚ ਆਪਣੇ ਕਾਗਜ਼ ਛੱਡ ਆਏ ਹੋਣ। ਇਸ ਲਈ ਸਾਧ ਸੰਗਤ ਜੀ, ਜਦੋਂ ਉਹ ਵਾਪਸ ਘਰੇ ਆਏ ਤਾਂ ਕਿੱਥੇ ਉਹਨਾਂ ਦੇ ਘਰ ਵਿੱਚ ਖੁਸ਼ੀਆਂ ਦਾ ਮਾਹੌਲ ਸੀ, ਉਹ ਗਮੀਆਂ ਵਿੱਚ ਬਦਲ ਗਿਆ। ਸਾਧ ਸੰਗਤ ਜੀ, ਵਾਹਿਗੁਰੂ ਦਾ ਕੋਈ ਪਤਾ ਨਹੀਂ ਹੁੰਦਾ, ਉਹਨੇ ਇੱਕ ਪਲ ਵਿੱਚ, ਇੱਕ ਮਿੰਟ ਵਿੱਚ ਕੀ ਕਰ ਦੇਣਾ ਏ। ਉਹ ਇੱਕ ਦਿਨ ਵਿੱਚ ਹੀ ਜਦੋਂ ਤੁਰਨ ਲੱਗੇ ਸੀ ਘਰੋਂ ਤਾਂ ਉਦੋਂ ਖੁਸ਼ੀਆਂ ਨਾਲ ਗਏ ਤੇ ਜਦੋਂ ਵਾਪਸ ਆਏ ਤਾਂ ਉਹ ਇੰਨੀਆਂ ਗਮੀਆਂ ਨਾਲ ਵਾਪਸ ਆਏ। ਉਹਨਾਂ ਦੇ ਘਰੇ ਇੰਨੀ ਟੈਨਸ਼ਨ ਹੋ ਗਈ ਵੀ ਹੁਣ ਕੀ ਬਣੇਗਾ। ਫਿਰ ਸਾਧ ਸੰਗਤ ਜੀ, ਕੁਛ ਦਿਨ ਤਾਂ ਉਹਨਾਂ ਨੇ ਇਹ ਗੱਲ ਆਪਦੇ ਹਸਬੈਂਡ ਤੋਂ ਛੁਪਾ ਕੇ ਰੱਖੀ ਤੇ ਆਪਦੇ ਪਰਸਨਲ ਤੌਰ ਤੇ ਹੀ ਇੱਥੇ ਰਿਸ਼ਤੇਦਾਰਾਂ ਨੂੰ ਨਾਲ ਲਗਾ ਕੇ ਕੋਸ਼ਿਸ਼ ਕਰਦੇ ਰਹੇ ਵੀ ਕਿਤੋਂ ਕੋਈ ਹੱਲ ਹੋ ਜਾਵੇ, ਸ਼ਾਇਦ ਕਿਸੇ ਦਾ ਮੈਸੇਜ ਆ ਜਾਵੇ, ਪਰ ਨਹੀਂ ਆਇਆ। ਜ ਫਿਰ ਜਦੋਂ ਚਾਰ ਪੰਜ ਦਿਨ ਹੋ ਗਏ ਤਾਂ ਉਹਨਾਂ ਨੇ ਇਹ ਗੱਲ ਆਪਦੇ ਹਸਬੈਂਡ ਨੂੰ ਵੀ ਦੱਸੀ ਵੀ ਮੇਰੇ ਕੋਲੋਂ ਇਹ ਗਲਤੀ ਹੋ ਗਈ ਏ, ਮੈਂ ਤਾਂ ਆਪਣੇ ਜਿਹੜੇ ਕਾਗਜ਼ ਬਣੇ ਸੀਗੇ ਉਹ ਹੀ ਕਿਸੇ ਬੱਸ ਵਿੱਚ ਜਾਂ ਆਟੋ ਵਿੱਚ ਭੁੱਲ ਆਈ ਹਾਂ, ਮੈਨੂੰ ਯਾਦ ਵੀ ਨਹੀਂ ਵੀ ਮੈਂ ਕਿੱਥੇ ਭੁੱਲ ਆਈ ਹਾਂ। ਫਿਰ ਸਾਧ ਸੰਗਤ ਜੀ, ਉਹਨਾਂ ਦੇ ਹਸਬੈਂਡ ਉਹਨਾਂ ਨਾਲ ਬਹੁਤ ਗੁੱਸੇ ਹੋਏ, ਉਹਨਾਂ ਨੂੰ ਬਹੁਤ ਤਾਨੇ ਮਿਹਣੇ ਵੀ ਮਿਲੇ ਵੀ ਤੁਸੀਂ ਚਾਹੁੰਦੇ ਹੀ ਨਹੀਂ ਵੀ ਮੈਂ ਮੇਰੇ ਕੋਲ ਆਓ, ਤੂੰ ਜਾਣ ਬੁੱਝ ਕੇ ਕਾਗਜ਼ ਕਿਤੇ ਛੱਡ ਆਈ ਏ, ਤੂੰ ਇੱਥੇ ਆਉਣਾ ਹੀ ਨਹੀਂ ਚਾਹੁੰਦੀ। ਸਾਧ ਸੰਗਤ ਜੀ, ਉਹ ਜਿਹੜੇ ਉਹਨਾਂ ਦੇ ਹਸਬੈਂਡ ਪਹਿਲਾਂ ਹੀ ਬਹੁਤ ਸ਼ਰਾਬ ਪੀਂਦੇ ਸਨ, ਜਦੋਂ ਉਹਨਾਂ ਨੂੰ ਇਹ ਪਤਾ ਚੱਲਿਆ ਤੇ ਉਹਨਾਂ ਨੇ ਹੋਰ ਜ਼ਿਆਦਾ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ। ਸਾਧ ਸੰਗਤ ਜੀ, ਉਹ ਵਿਚਾਰੀ ਬੜੀ ਦੁਖੀ, ਉਹਨੂੰ ਐਵੇਂ ਦੋ ਪਾਸਿਓਂ ਟੈਨਸ਼ਨਾਂ ਸੀ ਵੀ ਇੱਕ ਪਾਸਿਓਂ ਤਾਂ ਸਾਡੇ ਕਾਗਜ਼ ਗੁੰਮ ਗਏ, ਦੂਜੇ ਪਾਸਿਓਂ ਮੇਰੇ ਮੇਰੇ ਹਸਬੈਂਡ ਵੀ ਮੇਰੇ 'ਤੇ ਭਰੋਸਾ ਨਹੀਂ ਕਰ ਰਹੇ, ਉਹ ਵੀ ਲਗਾਤਾਰ ਸ਼ਰਾਬ ਦਾ ਨਸ਼ਾ ਕੀਤੀ ਜਾ ਰਹੇ ਹਨ। ਸਾਧ ਸੰਗਤ ਜੀ, ਬੜੀ ਟੈਨਸ਼ਨ ਹੋਈ। ਸਾਰੇ ਰਿਸ਼ਤੇਦਾਰ ਉਹਨਾਂ ਦੇ ਕੋਲ ਉਹਨਾਂ ਦਾ ਦੁੱਖ ਸਾਂਝਾ ਕਰਨ ਲਈ ਜਾਂਦੇ ਸਨ। ਫਿਰ ਇੱਕ ਦਿਨ ਸਾਡੇ ਪਰਿਵਾਰ 'ਚੋਂ ਵੀ ਗਏ। ਅਸੀਂ ਸਾਧ ਸੰਗਤ ਜੀ ਸ਼ੁਰੂ ਤੋਂ ਹੀ ਬਾਬੇ ਦੀਪ ਸਿੰਘ ਜੀ ਨੂੰ ਬਹੁਤ ਮੰਨਦੇ ਆ ਰਹੇ ਹਾਂ। ਤਾਂ ਜਦੋਂ ਸਾਡੀ ਫੈਮਿਲੀ ਉਹਨਾਂ ਦੇ ਘਰੇ ਗਈ ਤਾਂ ਇਹਨਾਂ ਨੇ ਇਹ ਸੁਜੈਸਟ ਉਹਨਾਂ ਨੂੰ ਕੀਤਾ ਵੀ ਤੁਸੀਂ ਸਾਡੇ ਨਾਲ ਚੱਲੋ, ਆਪਾਂ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾ ਕੇ ਅਰਦਾਸ ਬੇਨਤੀ ਕਰਾਉਂਦੇ ਹਾਂ, ਬਾਬਾ ਦੀਪ ਸਿੰਘ ਜੀ ਸਭ ਦੀਆਂ ਅਰਦਾਸਾਂ ਪੂਰੀਆਂ ਕਰਦੇ ਨੇ, ਵੇਖ ਲਿਓ ਤੁਹਾਡੇ ਕਾਗਜ਼ ਵਾਪਸ ਮਿਲ ਜਾਣਗੇ। ਸਾਧ ਸੰਗਤ ਜੀ, ਉਹ ਸਾਡੇ ਨਾਲ ਜਾਣ ਲਈ ਤਿਆਰ ਹੋ ਗਏ। ਫਿਰ ਅਸੀਂ ਉੱਥੇ ਗੁਰਦੁਆਰਾ ਸਾਹਿਬ ਜਾ ਕੇ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਬੇਨਤੀ ਕਰਵਾਈ। ਸਾਧ ਸੰਗਤ ਜੀ, ਸ਼ਹੀਦਾਂ ਸਾਹਿਬ ਮੱਥਾ ਟੇਕਿਆ, ਉਹਨਾਂ ਵਿਚਾਰਿਆਂ ਨੇ ਸੱਚੇ ਮਨੋਂ ਤਨੋਂ ਅਰਦਾਸ ਬੇਨਤੀ ਲਾਈ ਸ਼ਹੀਦਾਂ ਸਿੰਘਾਂ ਅੱਗੇ ਵੀ ਸਾਡੇ ਕਾਗਜ਼, ਸ਼ਹੀਦ ਸਿੰਘੋ ਕਿਰਪਾ ਕਰੋ ਸਾਡੇ ਕਾਗਜ਼ ਦੁਬਾਰਾ ਜਲਦੀ ਬਣ ਜਾਣ ਜਾਂ ਸਾਨੂੰ ਪੁਰਾਣੇ ਕਾਗਜ਼ ਮਿਲ ਜਾਣ। ਉਸ ਤੋਂ ਬਾਅਦ ਸਾਧ ਸੰਗਤ ਜੀ, ਉਹਨਾਂ ਨੇ ਐਸੀ ਨੇਮ ਬਣਾਈ ਵੀ ਉਹਨਾਂ ਆਏ ਐਤਵਾਰ ਸ਼ਹੀਦ ਸਾਹਿਬ ਸ਼ਹੀਦਗੰਜ ਸਾਹਿਬ ਮੱਥਾ ਜ਼ਰੂਰ ਟੇਕਣ ਜਾਣਾ। ਸਾਧ ਸੰਗਤ ਜੀ, ਉਹਨਾਂ ਨੇ ਇੱਧਰੋਂ ਤਾਂ ਆਪਦੇ ਕਾਗਜ਼ ਰੀਅਪਲਾਈ ਕਰ ਦਿੱਤੇ, ਦੁਬਾਰਾ ਬਣਾਉਣੇ ਸ਼ੁਰੂ ਕਰ ਦਿੱਤੇ। ਉੱਧਰੋਂ ਉਹਨਾਂ ਨੇ ਬਾਬੇ ਦੀਪ ਸਿੰਘ ਜੀ ਦੇ ਦਰ 'ਤੇ ਐਤਵਾਰ ਨੂੰ ਜਾਣਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਐਸੀ ਨੇਮ ਬਣਾ ਲਈ ਵੀ ਜਿੰਨਾ ਵੀ ਕੋਈ ਮਰਜ਼ੀ ਜ਼ਰੂਰੀ ਕਾਰਜ ਹੋਵੇ, ਉਹਨਾਂ ਨੇ ਐਤਵਾਰ ਉਹ ਛੱਡ ਦੇਣਾ ਅਤੇ ਸਿਰਫ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਹੀ ਜਾਣਾ। ਸਾਧ ਸੰਗਤ ਜੀ, ਉਸ ਸਾਲ ਦੀਵਾਲੀ ਵੀ ਐਤਵਾਰ ਦੀ ਸੀ। ਉਹਨਾਂ ਨੇ ਆਪਦੇ ਬੱਚਿਆਂ ਨੂੰ ਆਪਦੇ ਭਰਾ ਕੋਲ ਛੱਡ ਕੇ ਆਪ ਉਹ ਬੱਸ 'ਤੇ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਐਤਵਾਰ ਨੂੰ ਦੀਵਾਲੀ ਵਾਲੇ ਦਿਨ ਮੱਥਾ ਟੇਕਣ ਗਏ। ਸਾਧ ਸੰਗਤ ਜੀ, ਉਹਨਾਂ ਦੀ ਅਰਦਾਸ ਬੇਨਤੀ ਹੀ ਇੰਨੀ ਸੱਚੀ ਤੇ ਸੁੱਚੀ ਸੀ, ਉਹਨਾਂ ਦੀ ਲਗਨ ਹੀ ਇੰਨੀ ਤੇ ਸੱਚੀ ਤੇ ਸੁੱਚੀ ਸੀ ਕਿ ਮਹਾਰਾਜ ਕਿਵੇਂ ਉਹਨਾਂ ਦੀ ਅਰਦਾਸ ਨਾ ਸੁਣਦੇ। ਸਾਧ ਸੰਗਤ ਜੀ, ਉਹ ਇਸੇ ਤਰ੍ਹਾਂ ਛੇ ਮਹੀਨੇ ਜਾਂਦੇ ਰਹੇ ਅਤੇ ਜਿਹੜੇ ਕਾਗਜ਼ ਉਹਨਾਂ ਨੂੰ ਏਜੰਟਾਂ ਨੇ ਕਿਹਾ ਸੀ ਕਿ ਇਹ ਵਾਪਸ ਤਾਂ ਦੁਬਾਰਾ ਤਿਆਰ ਹੀ ਨਹੀਂ ਹੋਣੇ, ਉਹ ਛੇ ਮਹੀਨਿਆਂ ਦੇ ਵਿੱਚ ਵਿੱਚ ਕਾਗਜ਼ ਤਿਆਰ ਹੋ ਕੇ ਉਹਨਾਂ ਦਾ ਵੀਜ਼ਾ ਵੀ ਆ ਗਿਆ। ਜਦੋਂ ਸਾਧ ਸੰਗਤ ਜੀ ਉਹਨਾਂ ਦਾ ਵੀਜ਼ਾ ਆਇਆ ਤਾਂ ਫਿਰ ਉਹ ਸਮੇਤ ਪਰਿਵਾਰ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਗਏ। ਉੱਥੇ ਸ਼ੁਕਰੀਆ ਸ਼ੁਕਰੀਆ ਦੀ ਅਰਦਾਸ ਕਰਾਈ, ਉਹਨਾਂ ਨੇ ਮਹਾਰਾਜ ਦੇ ਸ਼ੁਕਰਾਨੇ ਕੀਤੇ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੁਸੀਂ ਸਾਡੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਦਿੱਤੀਆਂ ਹਨ, ਤੁਸੀਂ ਸਾਨੂੰ ਉਹ ਖੁਸ਼ੀ ਦੇ ਦਿੱਤੀ ਹੈ ਜਿਹਦੀ ਸਾਨੂੰ ਕੋਈ ਉਮੀਦ ਵੀ ਨਹੀਂ ਸੀ। ਸਾਧ ਸੰਗਤ ਜੀ, ਉਹ ਛੇ ਮਹੀਨਿਆਂ ਦੇ ਵਿੱਚ ਵਿੱਚ ਜਹਾਜ਼ ਚੜ੍ਹ ਕੇ ਯੂ ਐਸ ਏ ਆਪਦੇ ਹਸਬੈਂਡ ਕੋਲ ਆਪਦੇ ਬੱਚਿਆਂ ਦੇ ਨਾਲ ਜਾ ਪਹੁੰਚੇ ਅਤੇ ਹੁਣ ਉਹਨਾਂ ਦਾ ਪਰਿਵਾਰ ਬੜੀ ਖੁਸ਼ੀ-ਖੁਸ਼ੀ ਵੱਸਦਾ ਏ। ਉੱਥੋਂ ਵੀ ਉਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਸਪੈਸ਼ਲ ਆ ਕੇ ਮੱਥਾ ਟੇਕ ਕੇ ਜਾਂਦੇ ਹਨ। ਹੁਣ ਉਹਨਾਂ ਦਾ ਆਪਦਾ ਵਧੀਆ ਕਾਰੋਬਾਰ ਏ ਉੱਧਰ ਅਤੇ ਜਦੋਂ ਵੀ ਉਹ ਕੋਈ ਨਵਾਂ ਕੰਮ ਸ਼ੁਰੂ ਕਰਦੇ ਹਨ, ਉਦੋਂ ਹੀ ਇੱਥੇ ਆ ਕੇ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਪਹਿਲਾਂ ਅਰਦਾਸ ਬੇਨਤੀ ਕਰਾਉਂਦੇ ਹਨ, ਫਿਰ ਉਹ ਆਪਦੇ ਕਿਸੇ ਕੰਮ ਨੂੰ ਸ਼ੁਰੂ ਕਰਦੇ ਹਨ। ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਸਭ ਦੀਆਂ ਅਰਦਾਸਾਂ ਪੂਰੀਆਂ ਕਰਦੇ ਹਨ, ਬਸ ਲੋੜ ਹੈ ਤੇ ਇੱਕ ਭਰੋਸੇ ਦੀ। ਜਿਵੇਂ ਉਹਨਾਂ ਨੇ ਆਪਦਾ ਅਟਲ ਭਰੋਸਾ ਰੱਖਿਆ, ਸਾਰੇ ਕੰਮਾਂ ਕਾਰਾਂ ਨੂੰ ਸਾਈਡ 'ਤੇ ਕਰਕੇ ਐਤਵਾਰ ਦਾ ਦਿਨ, ਸ਼ਹੀਦਾਂ ਸਿੰਘਾਂ ਦੇ ਦਿਨ ਉਹ ਸ਼ਹੀਦ ਸ਼ਹੀਦਾਂ ਸਾਹਿਬ ਜਾ ਕੇ ਹੀ ਮੱਥਾ ਟੇਕਦੇ ਰਹੇ ਅਤੇ ਉੱਥੇ ਸੇਵਾ ਕਰਦੇ ਰਹੇ ਅਤੇ ਸ਼ਹੀਦਾਂ ਸਿੰਘਾਂ ਦੀ ਕਿਰਪਾ ਸਦਕਾ ਉਹਨਾਂ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਗਈਆਂ। ਸਾਧ ਸੰਗਤ ਜੀ, ਇਸੇ ਤਰ੍ਹਾਂ ਗੁਰੂ ਨਾਲ ਜੁੜੇ ਰਿਹਾ ਕਰੋ, ਆਪਣਾ ਨਿਤਨੇਮ ਪੱਕਾ ਕਰੋ। ਸਾਧ ਸੰਗਤ, ਗੁਰੂ ਦਾ ਨਾਮ ਲਵੋ ਤਾਂ ਜੋ ਤੁਹਾਡੇ 'ਤੇ ਆਉਣ ਵਾਲੇ ਸਾਰੇ ਕਸ਼ਟ ਗੁਰੂ ਪਰਮਾਤਮਾ ਟਾਲੇ ਤੇ ਤਾਂ ਆਪਾਂ ਨੂੰ ਸਭ ਨੂੰ ਖੁਸ਼ੀਆਂ ਦੇਵੇ। ਸਾਧ ਸੰਗਤ ਜੀ, ਸਭ ਦੀਆਂ ਖੁਸ਼ੀਆਂ ਦੀਆਂ ਅਰਦਾਸਾਂ ਬੇਨਤੀਆਂ ਕਰੋ। ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ, ਹੋਈਆਂ ਗਲਤੀਆਂ ਦੀ ਮਾਫੀ ਬਖਸ਼ਣਾ।
ਅੱਗੇ ਵਾਸਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਜੁੜੇ ਰਹਿਣਾ ਸਾਡੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਨਾਲ, ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।